ਸ਼ਲੋਕ ਮਹੱਲਾ ਤੀਜਾ। ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਝੀ ਸਗਲ ਜਹਾਨੈ। ਗੁਰਮੁਖ ਹੋਏ ਸੋ ਭਉ ਕਰੇ, ਆਪਣਾ ਆਪ ਪਛਾਣੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਸੰਤਾਲੀ ਤੇ ਸ਼ੋਭਨੀਕ ਰਾਗ ਸੋਰਠ ਕੀ ਵਾਰ ਦੀ ਬਾਰ੍ਹਵੀਂ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਜਦੋਂ ਵੀ ਕੋਈ ਸੰਤ ਮਹਾਂਪੁਰਸ਼ ਗੁਰੂ ਦੀ ਸਿੱਖਿਆ ਲੋਕਾਂ ਨੂੰ ਬੋਲ ਕੇ ਸੁਣਾਉਂਦੇ ਹਨ, ਉਹ ਸਾਰੇ ਸੰਸਾਰ ਵਾਸਤੇ ਸਾਂਝੀ ਹੁੰਦੀ ਹੈ। ਜੋ ਗੁਰੂ ਦੀ ਕਿਰਪਾ ਦੇ ਪਾਤਰ ਬਣ ਜਾਂਦੇ ਹਨ, ਗੁਰੂ ਨੂੰ ਵੀ ਮੰਨਦੇ ਹਨ, ਗੁਰੂ ਦੀ ਵੀ ਮੰਨਦੇ ਹਨ, ਡਰ ਅਦਬ ਰੱਖ ਕੇ ਪਰਮੇਸ਼ਰ ਦੀ ਭਗਤੀ ਕਰਦੇ ਹਨ, ਉਹ ਆਪਣੇ ਹਿਰਦੇ ਵਿੱਚ ਪਰਮੇਸ਼ਰ ਨੂੰ ਵਸਦੇ ਹੋਏ ਨੂੰ ਪਛਾਣ ਲੈਂਦੇ ਹਨ। ਗੁਰ ਪ੍ਰਸਾਦੀ ਜੀਵਤ ਮਰੈ ਤਾਂ ਮਨ ਹੀ ਤੇ ਮਨ ਮਾਨੈ, ਜਿਨ ਕੋ ਮਨ ਕੀ ਪ੍ਰਤੀਤ ਨਾਹੀ, ਨਾਨਕ ਸੇ ਕਿਆ ਕਥੈ ਗਿਆਨੈ। ਜੋ ਗੁਰੂ ਦੀ ਕਿਰਪਾ ਦੇ ਪਾਤਰ ਬਣ ਜਾਂਦੇ ਹਨ, ਉਹ ਜੀਵੰਦਿਆਂ ਹੋਇਆਂ ਮੋਹ ਮਾਇਆ ਵੱਲੋਂ, ਸੰਸਾਰ ਵੱਲੋਂ ਮਨ ਨੂੰ ਰੋਕ ਕੇ ਰੱਖਦੇ ਹਨ ਤੇ ਮਨ ਵਿੱਚ ਪਰਮੇਸ਼ਰ ਵਸਦੇ ਹੋਏ ਦੀ ਪਛਾਣ ਕਰ ਲੈਂਦੇ ਹਨ। ਜਿਨ੍ਹਾਂ ਨੂੰ ਮਨ ਦੇ ਉੱਤੇ ਭਰੋਸਾ ਹੀ ਨਹੀਂ, ਗੁਰੂ ਤੇ ਭਰੋਸਾ ਹੀ ਨਹੀਂ, ਉਹ ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਹੁਕਮ ਕਰਦੇ ਹਨ ਕਿ ਉਹ ਦੁਨੀਆ ਨੂੰ ਧਰਮ ਦਾ ਕੀ ਗਿਆਨ ਵੰਡ ਰਹੇ ਹਨ। ਮਹੱਲਾ ਤੀਜਾ। ਗੁਰਮੁਖ ਚਿਤ ਨ ਲਾਇਓ ਅੰਤ ਦੁਖ ਪਹੁਤਾ ਆਏ, ਅੰਦਰੋਂ ਬਾਹਰੋਂ ਅੰਧਿਆਂ ਸੁਧ ਨਾ ਕਾਈ ਪਾਏ। ਜੋ ਗੁਰੂ ਦੇ ਹੁਕਮ ਨੂੰ ਨਹੀਂ ਮੰਨਦੇ, ਉਹਨਾਂ ਨੂੰ ਫਿਰ ਜ਼ਿੰਦਗੀ ਵਿੱਚ ਬਹੁਤ ਦੁੱਖ ਵਾਪਰਦੇ ਹਨ। ਉਹ ਅੰਦਰੋਂ ਆਤਮਿਕ ਲੈਵਲ ਤੋਂ ਵੀ ਅੰਨੇ ਹੁੰਦੇ ਹਨ, ਬਾਹਰੋਂ ਸੰਸਾਰ ਵੱਲੋਂ ਅੰਨੇ ਹੀ ਹੁੰਦੇ ਹਨ। ਉਹ ਮਾਇਆ ਪਿੱਛੇ ਭੱਜੇ ਫਿਰਦੇ ਹਨ, ਉਹਨਾਂ ਨੂੰ ਕੋਈ ਦੁਨੀਆਦਾਰੀ ਦੀ ਸੋਝੀ ਨਹੀਂ, ਨਾ ਨਿਰੰਕਾਰ ਦੀ। ਪੰਡਤ ਤਿਨ ਕੀ ਬਰਕਤੀ ਸਭ ਜਗਤ ਖਾਏ, ਜੋ ਰਤੇ ਹਰ ਨਾਏ। ਜਿਨ ਗੁਰ ਕੈ ਸ਼ਬਦ ਸਾਲਾਹਿਆ, ਹਰ ਸਿਉ ਰਹੇ ਸਮਾਏ। ਹੇ ਧਾਰਮਿਕ ਵਿਦਵਾਨ, ਉਹਨਾਂ ਦੀ ਕੀਤੀ ਹੋਈ ਕਮਾਈ ਨੂੰ ਸਾਰਾ ਜਗਤ ਖਾਂਦਾ ਹੈ ਜੋ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਹੁੰਦੇ ਹਨ। ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਸਿਫਤ ਸਲਾਹ ਕੀਤੀ, ਉਹ ਪਰਮੇਸ਼ਰ ਦੇ ਨਾਲ ਹੀ ਮਿਲ ਗਏ, ਇੱਕਮਿਕ ਹੋ ਗਏ। ਪੰਡਤ ਦੂਜੇ ਭਾਏ ਬਰਕਤ ਨਾ ਹੋਵਈ, ਨਾ ਧਨ ਪੱਲੇ ਪਾਏ। ਪੜ ਥਕੇ ਸੰਤੋਖ ਨ ਆਇਓ, ਅਨ ਦਿਨ ਜਲਤ ਵਿਹਾਏ। ਹੇ ਧਾਰਮਿਕ ਵਿਦਵਾਨ, ਮਾਇਆ ਪਿੱਛੇ ਹੀ ਭੱਜੇ ਫਿਰਨ ਦੇ ਨਾਲ ਇਹ ਮਾਇਆ ਵੀ ਬਹੁਤੀ ਇਕੱਠੀ ਨਹੀਂ ਹੁੰਦੀ ਤੇ ਨਾ ਹੀ ਪਰਮੇਸ਼ਰ ਦਾ ਨਾਮ ਪ੍ਰਾਪਤ ਹੁੰਦਾ ਹੈ, ਪੱਲੇ ਕੁਝ ਵੀ ਨਹੀਂ ਪੈਂਦਾ। ਐਵੇਂ ਪੜ੍ਹ ਪੜ੍ਹ ਕੇ ਥੱਕ ਜਾਓਗੇ, ਇਸ ਦੇ ਵਿੱਚੋਂ ਸੰਤੁਸ਼ਟੀ ਨਹੀਂ ਹੋਣੀ ਔਰ ਰਾਤ ਦਿਨ ਤੁਹਾਡੀ ਸੜਦਿਆਂ ਭੁੱਜਦਿਆਂ ਜਲਦਿਆਂ ਦੀ ਹੀ ਗੁਜ਼ਰ ਜਾਣੀ ਹੈ। ਕੂਕ ਪੁਕਾਰ ਨਾ ਚੁਕਈ, ਨਾ ਸੰਸਾ ਵਿੱਚੋਂ ਜਾਏ। ਨਾਨਕ ਨਾਮ ਵਿਹੂਣਿਆ, ਮੋਹਿ ਕਾਲੈ ਉਠ ਜਾਏ।
ਇਸ ਤਰੀਕੇ ਨਾਲ ਚੱਲਦਿਆਂ ਗਿਲਾ ਗੁਜ਼ਾਰੀ ਮੁੱਕਣੀ ਨਹੀਂ ਹੈ, ਉਹ ਸ਼ੱਕ ਸੰਸੇ ਜਾਣੇ ਨਹੀਂ ਹਨ। ਧੰਨ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਸੱਖਣੇ ਕਾਲੇ ਮੂੰਹ ਹੀ ਉੱਠ ਕੇ ਸੰਸਾਰ ਤੋਂ ਜਾਣਗੇ, ਭਾਵ ਨਿਰਾਦਰ ਹੀ ਹੁੰਦਾ ਰਹੇਗਾ। ਪੌੜੀ। ਹਰ ਸੱਜਣ ਮੇਲ ਪਿਆਰੇ ਮਿਲ ਪੰਥ ਦਸਾਈ। ਮਹਾਰਾਜ ਹੁਕਮ ਕਰਦੇ ਪੌੜੀ ਦੇ ਵਿੱਚ ਕਿ ਕਰੋ ਅਰਦਾਸ, ਹੇ ਵਾਹਿਗੁਰੂ ਜੀ, ਮੈਨੂੰ ਇਹੋ ਜਿਹੇ ਸਤ ਸੰਗੀਆਂ ਦਾ ਮੇਲ ਬਖਸ਼ੋ ਜਿਹੜੇ ਮੈਨੂੰ ਮਿਲ ਕੇ ਗੁਰੂ ਦਾ ਰਾਹ ਦੱਸਣ। ਜੋ ਹਰ ਦੱਸੈ ਮਿੱਤ ਤਿਸ ਹਉ ਬਲ ਜਾਈ। ਜਿਹੜੇ ਮੇਰੇ ਮਿੱਤਰ ਪਿਆਰੇ ਮੈਨੂੰ ਗੁਰੂ ਦਾ ਰਾਹ ਦੱਸਣ, ਮੈਂ ਉਹਨਾਂ ਤੋਂ, ਮਹਾਰਾਜ ਹੁਕਮ ਕਰਦੇ ਹਨ ਕਿ ਉਹਨਾਂ ਤੋਂ ਕੁਰਬਾਨ ਜਾਓ। ਗੁਣ ਸਾਝੀ ਤਿਨ ਸਿਉ ਕਰੀ ਹਰ ਨਾਮ ਧਿਆਈ। ਉਹਨਾਂ ਦੇ ਨਾਮ ਉਹਨਾਂ ਦੇ ਨਾਲ ਮਿਲ ਕੇ ਪਰਮੇਸ਼ਰ ਦੇ ਗੁਣ ਸਾਂਝੇ ਕਰੋ, ਉਹਨਾਂ ਨਾਲ ਨਾਮ ਦੀ ਭਿਆਲੀ ਪਾਓ, ਪਰਮੇਸ਼ਰ ਦਾ ਨਾਮ ਸਿਮਰਦੇ ਰਹੋ। ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ। ਇਹੋ ਜਿਹੇ ਗੁਰੂ ਪਿਆਰਿਆਂ ਦੀ ਹਰ ਰੋਜ਼ ਸੇਵਾ ਕਰਦੇ ਰਹੋ, ਸੁਖ ਪ੍ਰਾਪਤ ਹੋਵੇਗਾ। ਬਲਿਹਾਰੀ ਸਤਿਗੁਰ ਤਿਸ ਜਿਨ ਸੋਝੀ ਪਾਈ। ਜਿਸ ਪਰਮੇਸ਼ਰ ਨੇ ਆਪਾਂ ਨੂੰ ਇਹ ਬਾਣੀ ਬਖਸ਼ੀ ਹੈ, ਸੋਝੀ ਬਖਸ਼ੀ ਹੈ, ਉਸ ਤੋਂ ਸਦਾ ਕੁਰਬਾਨ ਜਾਓ ਆਪਣੇ ਸੱਚੇ ਗੁਰੂ ਤੋਂ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਾਪ ਕਰੀਏ, ਸਮਝ ਲੱਗ ਜਾਵੇ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।